ਭਾਜੀ ਵਿੱਚ ਚੱਪਲ ਪਿੱਛੇ ਬੱਦੇ ਉਹ ਬੰਦਾ ਜਿਹੜਾ ਉਹ ਆ ਨਾ ਸਮਝੋ ਅੰਕਲ ਦੇ, ਉਹ ਇੱਥੇ ਡਿੱਗਿਆ ਕਰਕੇ ਵੱਜ ਗਿਆ ਬਾਹਰ, ਬਾਹਰ ਡਿੱਗ ਪਿਆ ਉਹ।
ਤੇ ਲੇਡੀ ਸਵਾਰੀਆਂ ਪਿੱਛੇ ਬੈਠੀਆਂ ਸੀ?
ਇਹ ਇੱਥੇ ਬੈਠੀਆਂ ਤਿੰਨ ਚਾਰੇ, ਉਹ ਬੰਦੇ ਦੋ ਤਿੰਨ ਮਗਰ ਬੈਠੇ, ਇੱਕ ਬੰਦਾ ਉੱਥੇ ਬੈਠਾ ਸੀ। ਇਹ ਜਣੇ ਮਕਾਨ ਆਏ।
ਆਹ ਦੇਖੋ ਭਾਈ, ਕੱਚੇ ਤੇ ਜਾਂਦੀ ਪਈ ਹੈ ਨਾ, ਆਹ ਦੇਖੋ ਇਧਰੋਂ ਆਈ ਪੂਰਾ ਪੂਰੇ ਅਸੀਂ ਇੱਧਰ ਕਰਦੇ ਤੇ ਕਿ ਹੱਦ ਇੱਥੇ ਤੱਕ ਹੁੰਦੀ ਹੈ ਗੱਡੀ।
ਆਹ ਦੇ ਆਹ ਸਾਡੀ ਗੱਡੀ ਆ। ਉਹ ਦੇਖੋ, ਉਹ ਖੱਡਾ ਬਚਾਉਂਦਾ ਉਹਨੇ ਇਹਨੂੰ ਕੀਤਾ ਕੱਟ ਮਾਰਿਆ ਜੀ।
ਉਹਨਾਂ ਦਾ ਬੰਦਾ ਦੇਖੋ ਉਹ ਉੱਥੇ ਆਣ ਕੇ ਡਿੱਗਿਆ ਕਿ ਹਾਂ ਜੇ ਐਕਸੀਡੈਂਟ ਹੁੰਦਾ ਤੇ ਉਹਨਾਂ ਦਾ ਬੰਦਾ ਗੱਬੇ ਡਿੱਗ ਸਕਦਾ ਸੀ ਜਾਂ ਇਹਨਾਂ ਦੇ ਇਹਦੇ ਲਾਈਨ ਦੇ ਵਿੱਚ ਡਿੱਗ ਸਕਦਾ।
ਹੂੰ
ਉਹਨਾਂ ਦਾ ਬੰਦਾ ਇੱਧਰ ਆਣ ਕੇ ਡਿੱਗਿਆ। ਕਿਉਂ ਡਿੱਗਿਆ? ਕਿਉਂਕਿ ਉਹਨਾਂ ਕਿ ਉਹਨਾਂ ਦੀ ਆਟੋ ਜਿਹੜੀ ਸੀਗੀ ਉਹ ਜ਼ਿਆਦਾ ਇੱਧਰ ਨੂੰ ਸੀਗੀ। ਹੁਣ ਬੰਦਾ ਓਵਰਟੇਕ ਕਰਕੇ ਜੇ ਅਸੀਂ ਜ਼ਿਆਦਾ ਭਰਾਉਂਦੇ ਤੇ ਸਾਡੇ ਵੀ ਸੱਟ ਲੱਗ ਸਕਦੀ ਇੱਧਰ ਜਗ੍ਹਾ ਤੋਂ।
ਹੂੰ
ਤੇ ਇੱਧਰ ਸਾਰਾ ਦੂਜਾ ਖਾਲੀ ਆ, ਜੇ ਅਸੀਂ ਜ਼ਿਆਦਾ ਇੱਧਰ ਨੂੰ
ਗੱਡੀ ਪਲਟ ਸਕਦੀ ਸਾਡੀ।
ਤੁਹਾਡਾ ਡਰਾਈਵਰ ਕਿੱਥੇ ਕੁੱਟਿਆ ਵਾ ਜੀ ਇਹਨਾਂ ਨੇ?
ਕਰਦੇ ਕਿ ਦੂਜਾ ਹੋਣਾ ਸੀ। ਆਹ ਦੇਖ ਲਓ ਭਾਈ, ਆਹ ਬੰਦੇ ਦਾ ਖੂਨ ਡੁੱਲਿਆ।
ਸਾਡੇ ਡਰਾਈਵਰ ਉੱਥੇ ਕੁੱਟਿਆ ਬਾਈ।
ਆਹ ਦੇਖ ਲਓ, ਇੱਥੇ ਬੰਦਾ ਉਹਨਾਂ ਦਾ ਡਿੱਗਿਆ ਪਿਆ ਸੀਗਾ।
ਦੇਖੋ ਜੀ,
ਕੁਝ ਹੁਣ ਡਿੱਗਿਆ ਪਿਆ ਸੀਗਾ ਕਿ ਹਾਂ ਉਹ ਗੱਡੀ ਦੀ ਗਲਤੀ ਹੁੰਦੀ ਕਿ ਉਹਨੇ ਜਾ ਕੇ ਉੱਧਰ ਮਾਰਨਾ ਸੀਗਾ।
ਹੂੰ
ਉਹ ਆਟੋ ਵਾਲੇ ਦੀ ਗਲਤੀ ਸੀ, ਉੱਥੋਂ ਉਹਨਾਂ ਦਾ ਬੰਦਾ ਉੱਥੋਂ ਡੱਪੇ ਇੱਧਰ ਆ ਗਿਆ। ਚੱਕਰ ਇਹ ਪਿਆ ਭਾਈ, ਉਹ ਸਾਹਮਣੇ ਬੰਦੇ ਨੂੰ
ਉਹ ਉੱਥੇ ਬੰਦੇ ਨੂੰ ਮਾਰਿਆ ਕੁੱਟਿਆ ਜੀ ਉੱਥੇ ਉਹ ਸਾਹਮਣੇ ਬਹੁਤ ਮਾਰਿਆ ਕੁੱਟਿਆ ਬੰਦੇ ਨੂੰ ਜੀ। ਉਹਦੇ ਇੱਥੇ ਲੱਗੀ ਆ ਜੀ ਸੀਨੇ ਸੱਟ, ਇੱਥੇ ਲੱਤਾਂ ਮਾਰੀਆਂ, ਬਾਲ ਬਹੁਤ ਕੁਝ ਮਾਰਿਆ ਉਹਦੇ। ਉਹ ਬੰਦਾ ਹੈਗਾ ਵੀ ਪਤਲਾ ਸੀ, ਮਾਰ ਵੀ
ਉਹ ਥੋੜਾ ਜਿਹਾ ਮਾਤੜ ਜਿਹਾ ਆਪਾਂ ਘਰ ਦਾ ਹੈਗਾ ਭਾਈ ਉਹ ਬੰਦੇ ਨੂੰ, ਉਹ ਫਿਲੌਰ ਦਾ ਹੀ ਆ ਜਿੱਦਾਂ।
ਕਿਹੜੇ ਪਿੰਡ ਦਾ ਡਰਾਈਵਰ, ਕਿਹੜੇ ਪਿੰਡ ਦਾ?
ਫਿਲੌਰ ਦੇ ਜੀ ਬਾਈ, ਹਜ਼ਾਰੇ ਫਿਲੌਰ ਦੇ ਬਾਈ।
ਠੀਕ ਹੈ, ਇੱਕ ਮਿੰਟ। ਕੀ ਨਾਂ ਅੰਕਲ ਜੀ ਆਪਣਾ, ਕਿਹੜੀ ਜਗ੍ਹਾ ਤੇ ਜੀ?
ਸਿੰਗਾਰਾ ਰਾਮ ਫਗਵਾੜੇ ਤੋਂ।
ਇਹ ਆਟੋ ਅੰਕਲ ਆਪਣਾ ਜੀ ਇਹ?
ਹਾਂਜੀ ਹਾਂਜੀ।
ਇਹ ਜਿਹੜਾ ਹਾਦਸਾ ਵਾਪਰਿਆ, ਸਾਰਾ ਟੁੱਟਿਆ ਪਿਆ ਆਟੋ, ਕੀ ਮਾਮਲਾ ਕੀ ਸੀ ਸਾਰਾ ਜੀ ਇਹ?
ਉਹ ਕਾਰ ਵਾਲਾ ਨੇ ਮਾਰਿਆ ਜੀ।
ਕਿਹੜੀ ਸਾਈਡ ਜਾ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਜਾਂ ਆਉਂਦੇ ਸੀ ਉੱਧਰੋਂ, ਉਹ ਉੱਧਰ ਇੱਧਰੋਂ ਜਾਂਦਾ ਸੀ ਕਾਰ ਵਾਲਾ।
ਹੂੰ ਨਹੀਂ ਕਿ-
ਨਹੀਂ, ਕਿਹੜੀ ਜਗ੍ਹਾ ਤੋਂ ਆ ਰਹੇ ਸੀ ਆਪਾਂ?
ਅਸੀਂ ਅਸੀਂ ਆਏ ਸੀ ਮਕਾਨੋਂ ਭਰਾਵਾ, ਥੋੜੇ ਤੋਂ ਆਏ।
ਅੱਛਾ ਜੀ।
ਹਾਂ,
ਤੇ ਨਹੀਂ, ਮਤਲਬ ਕਿਹੜੇ ਪਿੰਡੋਂ ਆ ਰਹੇ ਸੀ ਤੇ ਆਪਾਂ ਕਿੱਧਰ ਜਾ ਰਹੇ ਸੀਗੇ?
ਇਹ ਕਾਂਸੂ ਤੋਂ ਆ ਰਹੇ ਭਾਜੀ।
ਅੱਛਾ ਜੀ।
ਤੇ ਜਿਹੜੀਆਂ ਨਾਲ ਤੁਹਾਡੇ ਸਵਾਰੀਆਂ ਸੀ, ਕੌਣ ਸੀਗਾ ਜੀ ਇਹ?
ਤੇ ਸਵਾਰੀਆਂ ਜੀ ਨਾਲ ਸਾਡੀਆਂ ਹੀ ਆਪਣੀਆਂ ਹੀ ਘਰ ਦੀਆਂ ਹੀ ਆ।
ਘਰ ਦੀਆਂ ਹੀ ਆ ਜੀ ਇਹ। ਕਿੰਨੇ ਜਾਣੇ ਸੀਗੇ ਟੋਟਲ ਸਵਾਰ ਇਹਦੇ 'ਚ?
ਛੇ ਜਣੇ, ਸੱਤ ਜਣੇ, ਸੱਤ ਜਣੇ ਸੀ।
ਤੇ ਉਹ ਗੱਡੀ ਵਾਲਾ ਕੌਣ ਸੀ, ਪਤਾ ਲੱਗਾ ਜੀ?
ਗੱਡੀ ਵਾਲਾ ਉੱਥੇ ਪਤਾ ਨਹੀਂ ਮਾਨਕਾਂ ਦਾ ਕਹਿੰਦੇ, ਪਤਾ ਨਹੀਂ ਕਿੱਥੇ ਦਾ।
ਉਹ ਇਸ ਟਾਈਮ ਫੜਿਆ ਹੋਇਆ ਜਾਂ ਕਿੱਦਾਂ?
ਉੱਥੇ ਫੜਿਆ ਆ, ਉੱਥੇ ਹੀ ਬੈਠਾ।
ਤੇ ਲੋਕਾਂ ਨੇ ਫੜਿਆ। ਤੇ ਗੱਡੀ 'ਚ ਕੌਣ ਸੀਗਾ, ਹੈਗਾ ਜੀ ਸਵਾਰ ਨਾਲ ਕੋਈ ਉਹਦੇ?
ਆਹ ਉਹਨਾਂ ਨਾਲ ਸੀਗੀ ਇੱਕ ਕੁੜੀ ਸੀ, ਦੋ ਬੰਦੇ ਸੀ।
ਤੇ ਜਿਹੜੇ ਤੁਹਾਡੇ Auto ਦੇ ਵਿੱਚ ਬੰ- ਬੈਠੇ ਸੀਗੇ ਸਾਰੀਆਂ ਸਵਾਰੀਆਂ, ਉਹਨਾਂ ਦੇ ਸੱਟਾਂ ਕਿ- ਕਿਹਨਾਂ ਦੇ ਲੱਗੀਆਂ ਆ?
ਆ ਤਿੰਨ ਬੈਠੇ, ਤਿੰਨਾਂ ਸੱਤਾਂ ਬੈਠੇ ਆ।
ਤੇ ਇੱਕ ਅੰਕਲ ਵੀ ਜ਼ਖਮੀ ਹੋਏ, ਉਹ ਵੀ Auto ਦੇ ਵਿੱਚ ਹੀ ਸੀਗੇ?
ਉਹ ਵੀ ਬੱਚੇ ਬੱਚੇ ਸੀ, ਉਹ ਇੱਥੇ ਬੈਠਾ ਸੀ ਆ ਜਿੱਥੇ ਬਕਸਾ ਜਿਹਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੋਰ ਦੂਜਾ ਅੰਕਲ, ਕੋਈ ਲੱਗਦਾ ਕੋਈ ਨਸ਼ਾ ਪੱਤਾ ਕੀਤਾ ਸੀ ਗੱਡੀ ਵਾਲਿਆਂ ਨੇ ਕੋਈ?
ਪਤਾ ਨਹੀਂ, ਨਸ਼ਾ ਪੱਤਾ ਤਾਂ ਨਹੀਂ ਮੈਂ ਦੇਖਿਆ ਤਾਂ ਨਹੀਂ, ਤੇ ਸੀਗਾ।
ਨਹੀਂ, ਕੋਈ ਤੇਜ਼ ਸੀਗਾ ਜਾਂ ਕਿੱਦਾਂ? ਤੇਜ਼ ਸੀਗਾ ਆਉਂਦਾ, ਤੇ ਤੁਸੀਂ ਕੀ ਕ੍ਰੋਸ ਕਰਨ ਲੱਗੇ ਸੀ ਜਾਂ ਆਪਣੀ ਰਾਹ ਤੇ ਆਉਂਦੇ ਸੀ?
ਹਾਂ ਨਹੀਂ ਨਹੀਂ, ਅਸੀਂ ਜਾਂਦੇ ਸੀਗੇ, ਅਸੀਂ ਤਾਂ ਉੱਧਰੋਂ ਆਉਂਦੇ ਸੀ ਇਹਨੂੰ ਪਿੰਡ ਨੂੰ, ਇਹ
ਹੂੰ।
ਅੱਛਾ ਜੀ।
ਉਦੋਂ ਆਏ ਸੀ ਮਕਾਨੋਂ, ਉਹ ਗੱਡੀ ਵਾਲਾ ਉੱਧਰ ਜਾਂਦਾ ਸੀ, ਅਸੀਂ ਚੜ੍ਹ ਚੜਾਈ ਚੜ੍ਹ ਰਹੇ ਸੀ।
ਹੂੰ। ਅੱਛਾ, ਉਹ ਜਾਂਦਾ ਪਿਆ ਸੀਗਾ ਤੇ ਉਹ ਅੱਛਾ।
ਤੇ ਮੌਕੇ ਤੇ ਹੁਣ ਕਿੱਦਾਂ ਪੁਲਿਸ ਨੇ ਫੜਿਆ ਜਾਂ ਪਿੰਡ ਵਾਲਿਆਂ ਨੇ ਫੜਿਆ ਬੰਦਾ?
ਪਿੰਡ ਵਾਲਿਆਂ ਨੇ ਫੜਿਆ, ਇਹ ਪੁਲਿਸ ਵਾਲੇ ਪੁਲਿਸ ਪੁਲਿਸ ਵਾਲੇ ਨੇ ਫੜਿਆ।
ਹਜੇ ਪਹੁੰਚਿਆ ਤਾਂ ਨਹੀਂ ਤੁਹਾਡੇ ਕੋਲ, ਹੋਈ ਤਾਂ ਨਹੀਂ ਗੱਲਬਾਤ ਕਿਸੇ ਨਾਲ? ਠੀਕ ਹੈ ਜੀ। ਆਂਟੀ ਜੀ, ਕੀ ਨਾਂ ਜੀ ਆਪਣਾ?
ਰਾਣੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਅਸੀਂ ਉੱਥੋਂ ਹੀ ਆਏ ਜਿੱਥੇ ਭੋਗ ਤੋਂ ਹੀ,
ਨਹੀਂ, ਕਿਹੜੀ ਜਗ੍ਹਾ ਪਿੰਡ ਗਏ ਸੀਗੇ?
ਪਿੰਡ ਚਾਂ ਚਾਂਚ।
ਤੇ ਐਕਸੀਡੈਂਟ ਕਿੱਦਾਂ ਹੋਇਆ ਤੁਹਾਡਾ ਸਾਰਾ ਇਹ?
ਅਸੀਂ ਤਾਂ ਉੱਧਰੋਂ ਆਉਣ ਲੱਗੇ ਸੀਗੇ ਤੇ ਇਹਨੇ ਕਾਰ ਮਾਰੀ, ਅਸੀਂ ਪਿੱਛੇ ਬੈਠੇ ਸੀਗੇ ਸਾਰੇ।
ਹੂੰ। ਤੇ ਤੁਸੀਂ ਕਿੰਨੇ ਜਣੇ ਸੀਗੇ Auto 'ਚ?
ਅਸੀਂ Auto 'ਚ ਇੱਕ ਮੇਰਾ ਭਤੀਜਾ ਸੀਗਾ ਤੇ ਪੰਜ ਜਣੇ ਸੀਗੇ ਤੇ ਪੰਜ ਹੀ ਆਈ ਸੀਗੀਆਂ। ਇੱਕ ਸਾਡੇ ਨਹੀਂ, ਜ਼ਖਮੀ ਅਸੀਂ ਤਿੰਨ ਚਾਰ ਜਣੇ ਆ, ਤਿੰਨ ਜਣੇ।
ਤੇ ਸਾਰੇ ਜ਼ਖਮੀ ਹੋ ਗਏ ਉੱਥੇ ਮੌਕੇ ਤੇ? ਤੇ ਤੁਹਾਨੂੰ ਲੈ ਕੇ ਕੌਣ ਆਇਆ ਹਸਪੀਟਲ?
ਉਹ 'ਚ ਹੀ ਆਏ ਅਸੀਂ।
Auto 'ਚ ਹੀ ਆਏ ਆ।
ਹਾਂ,
ਤੇ ਬੰਦਾ ਕਿੱਥੇ ਜਿਹੜਾ ਗੱਡੀ ਮਾਰ ਕੇ ਭੱਜਿਆ ਜਿਹੜਾ ਉਹ?
ਉੱਥੇ ਖੜਾ ਆ, ਉੱਥੇ ਹੀ ਆ ਮੁੰਡੇ ਸਾਡੇ ਉੱਥੇ ਹੀ ਆ।
ਫੜਿਆ ਪਿੰਡ ਵਾਲਿਆਂ ਨੇ ਫੜਿਆ ਬੰਦਾ? ਕੋਈ ਪਤਾ ਲੱਗਾ ਬੰਦਾ ਕੌਣ ਸੀ ਪਿੰਡ ਵਾਲਾ ਉਹ ਬੰਦਾ ਗੱਡੀ ਵਾਲਾ?
ਉਹ ਭਰਾਵਾ ਇੱਧਰਲਾ ਹੁਣ ਮੈਨੂੰ ਤਾਂ ਪਤਾ ਨੀ, ਇਹਨਾਂ ਨੂੰ ਪਤਾ ਜਿਹਨਾਂ ਦੇ।
ਗੱਡੀ ਮਤਲਬ ਕਿੱਦਾਂ ਸਪੀਡ ਨਾਲ ਮਾਰੀ ਉਹਨੇ ਲਿਆ ਕੇ ਤੁਹਾਡੇ ਵਿੱਚ?
ਸਪੀਡ ਨਾਲ ਸਪੀਡ ਨਾਲ ਮਾਰੀ, ਮੇਰੇ ਤਾਂ ਲੱਤਾਂ ਵਿੱਚ ਆ ਗਈਆਂ ਮੇਰੀ ਭਾਬੀ ਦੇ ਤੇ ਮੇਰੀਆਂ।
ਠੀਕ। ਭਾਜੀ, ਕੀ ਨਾਂ ਜੀ ਆਪਣਾ?
ਆਕਾਸ਼ਦੀਪ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਫਿਲੌਰ।
ਭਾਜੀ, ਕੀ ਮਾਮਲਾ ਕੀ, ਕਿਹੜਾ Auto ਦੇ ਨਾਲ ਜਿਹੜੀ ਗੱਡੀ ਦੀ ਟੱਕਰ ਹੋਈ, ਕਿੱਦਾਂ ਹੋਈ ਸਾਰੀ ਇਹ?
ਹਾਂਜੀ ਜੀ, ਅਸੀਂ ਨਾ ਉਧਰੋਂ ਆਉਂਦੇ ਪਏ ਸੀਗੇ ਤੇ ਇਧਰੋਂ Auto ਇਹ ਜਾਂਦੀ ਪਈ ਸੀਗੀ ਤੇ ਇਹ ਨਾ ਥੋੜੀ ਜਿਹੀ Auto ਸਪੀਡ ਦੇ ਵਿੱਚ ਸੀਗੀ ਤੇ ਥੋੜਾ ਦੂਜਾ ਉਹ ਨਾ ਜਿੱਦਾਂ ਮਤਲਬ ਇਧਰੋਂ ਅਸੀਂ ਗਏ, ਉਹ ਨਾ Auto ਵਾਲਾ ਜ਼ਿਆਦਾ ਚੜ੍ਹਾਅ ਕਰਕੇ ਉਧਰ ਨੂੰ ਮੋੜਦਾ ਪਿਆ ਸੀਗਾ ਤੇ ਇਹਨੇ ਆਪਣਾ ਬਚਾਅ ਕਰਨ ਲਈ ਉਹ Auto ਵਾਲੇ ਦੀ ਨਾ ਕੁੰਡੀ ਉਹਦੇ ਵਿੱਚ ਉਹ ਜਿਹੜੀ ਮੋਹਰਲਾ ਦੂਜਾ ਹੁੰਦਾ ਉਹ ਫਸ ਗਿਆ ਤੇ ਉਹ ਅੰਦਰ ਨੂੰ ਮੁੜ ਗਿਆ ਤੇ ਜਿਹੜਾ Auto ਇਹਨੇ ਜ਼ਿਆਦਾ ਉਧਰ ਨੂੰ ਕੀਤਾ ਸੀਗਾ ਤਾਂ ਕਰਕੇ ਸਾਡੀ ਗੱਡੀ ਸਲਿੱਪ ਕਰਕੇ ਨਾ ਉਹ ਥੱਲੇ ਉਧਰ ਚਲ ਗਈ ਸੀਗੀ, ਉਹ ਜਿੱਦਾਂ ਕੱਚੇ ਦੇ ਵੇ ਉਧਰ ਚਲ ਗਈ ਸੀਗੀ।
ਹੂੰ। ਹੂੰ। ਖੱਤਿਆਂ ਨੂੰ। ਹਾਂ।
ਉਧਰੋਂ ਇੰਨਾ ਮੁੰਡੇ ਨੇ ਬ੍ਰੇਕ ਮਾਰੀ ਤੇ ਉਧਰੋਂ ਉਦਾਂ ਘੁੰਮੀ ਉਹ ਤਾਂ ਕਰਕੇ।
ਅੱਛਾ, ਤੇ ਗੱਡੀ 'ਚ ਗੱਡੀ 'ਚ ਕੌਣ ਕੌਣ ਸੀਗਾ ਗੱਡੀ 'ਚ?
ਗੱਡੀ 'ਚ ਮੇਰੀ ਮੰਮੀ ਸੀਗੀ ਤੇ ਮੇਰਾ ਛੋਟਾ ਭਾਂਜਾ ਸੀਗਾ ਤੇ ਇੱਕ ਉਹ ਸਾਇਆ ਸੀ ਡਰਾਈਵਰ ਲਿਆਂਦਾ ਸੀਗਾ ਤੇ ਇੱਕ ਮੈਂ ਸੀਗਾ।
ਤੇ ਕਿੰਨੀਆਂ ਕੁ ਸੱਟਾਂ ਤੁਹਾਡੇ ਪਰਿਵਾਰ ਦੇ, ਕਿੰਨੀਆਂ ਕੁ ਸੱਟਾਂ ਹੈਗੀਆਂ?
ਸਾਡੇ ਜਿੱਦਾਂ ਮਤਲਬ ਉਹ ਜਿਹੜਾ ਡਰਾਈਵਰ ਦੇ ਉਹਦੇ ਚੈਸਟ 'ਚ ਲੱਗੀ ਆ ਥੋੜਾ ਜ਼ਿਆਦਾ, ਪਤਾ ਨਹੀਂ ਹੁਣ ਦੇਖਣਾ ਪੈਣਾ ਕਿ ਉਹਦੇ।
ਹੂੰ। ਤੇ ਇੱਕ ਇੱਕ ਇਹ ਵੀ ਦੱਸਦੇ ਆ, ਕਹਿੰਦੇ ਇੱਥੇ ਕੁੱਟਮਾਰ ਵੀ ਕੀਤੀ ਗਈ ਡਰਾਈਵਰ ਦੀ।
ਹਾਂਜੀ ਹਾਂਜੀ, ਉਹਨਾਂ ਨੇ ਨਾ ਜੀ ਤਿੰਨ ਚਾਰ ਉਹ ਪੰਜ ਛੇ ਜਣ ਸੱਤ ਅੱਠ ਜਣੇ ਸੀਗੇ।
ਹੂੰ।
ਉਹਨਾਂ ਨੇ ਨਾ ਡਰਾਈਵਰ ਨੂੰ ਇਕੱਲੇ ਨੂੰ ਦੇਖਿਆ, ਸੱਤ ਅੱਠ ਚਾਰ ਤਿੰਨ ਜਣੇ ਛਡਾਉਂਦੇ ਵੀ ਪਏ ਸੀ, ਉਹ ਉੱਪਰ ਉੱਪਰ ਜੀ ਇਹਨੂੰ ਉੱਥੋਂ ਭੱਜ ਭੱਜ ਕੇ ਆਣ ਕੇ ਮਾਰਦੇ ਪਏ ਸੀਗੇ।
ਉਹ ਭਾਜੀ ਉਹਨਾਂ ਨੇ ਵੀ ਦੇਖਿਆ ਜੀ, ਉਹਨਾਂ ਪੁੱਛ ਲਓ ਭਲਾ।
ਉਹ ਇਕੱਲਾ ਡਰਾਈਵਰ ਉਹ ਵਿਚਾਰਾ ਨਾ ਰੋਂਦਾ ਰੋਂਦਾ ਸੀਗਾ, ਸਾਰੇ ਜਣੇ ਛਡਾਉਂਦੇ ਵੀ ਪਏ ਸੀਗੇ।
ਹੂੰ। ਕਿੰਨੇ ਕੁ ਜਾਣੇ ਸੀਗੇ ਡਰਾਈਵਰ ਦੀ ਕੁੱਟਮਾਰ ਕਰਨ ਵਾਲੇ?
ਉਹ ਸੀਗੇ ਚਾਰ ਤਿੰਨ ਚਾਰ ਚਾਰ ਦੇ ਜਾਣੇ ਕੇ ਸੀਗੇ। ਹਾਂ, ਉਹ ਸਾਰੇ ਜਣੇ ਨਾ ਉਹ ਡਰਾਈਵਰ ਦੇ ਮਾਰਦੇ ਪਏ ਸੀਗੇ ਤੇ ਅਸੀਂ ਛਡਾਉਂਦੇ ਵੀ ਪਏ ਸੀ। ਉਹ ਮੈਨੂੰ ਵੀ ਦੋ ਤਿੰਨ ਧੱਕੇ ਮਾਰੇ ਕਿ ਹਾਂ ਵੀ ਪਰੇ ਹੋ, ਤੂੰ ਕੌਣ ਆ।
ਕੋਈ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ ਕੋਈ?
ਹਥਿਆਰ ਵਗੈਰਾ ਨਹੀਂ ਸੀ, ਵੈਸੇ ਹੀ ਉਹਨਾਂ ਦੇ ਬਹੁਤ ਜ਼ੋਰ ਜ਼ੋਰ ਨਾਲ ਮਾਰਦੇ ਪਏ ਸੀ। ਉਹ ਮੁੰਡਾ ਜੇ ਕੋਈ ਛਡਾਉਣ ਵਾਲਾ ਨਾ ਹੁੰਦਾ, ਖਾਮਖਾ ਜ਼ਿਆਦਾ ਬਹੁਤ ਲੱਗ ਜਾਣੀ ਸੀਗੀ।
ਤੇ ਡਰਾਈਵਰ ਕਿੱਥੇ ਇਸ ਟਾਈਮ?
ਡਰਾਈਵਰ ਲੈ ਕੇ ਗਿਆ ਹੁਣ ਚੈੱਕਅਪ, ਜਿੱਦਾਂ ਉਹ ਉਹਨਾਂ ਨੂੰ ਚੈੱਕਅਪ ਕਰਾਉਣ ਗਿਆ, ਅਸੀਂ ਵੀ ਆਪਣੇ ਹੁਣ ਡਬ- ਉਹਦੇ ਪਤਾ ਨਹੀਂ ਹੁਣ ਕਿੰਨੀ ਕੁ ਲੱਗੀ ਹੋਊਗੀ।
ਉਹ ਹੁਣ ਜੀ ਲੈ ਕੇ ਗਏ ਆ ਜੀ ਉਹਨੂੰ ਡਰਾਈਵਰ।
ਹਸਪੀਟਲ ਲੈ ਕੇ ਗਏ ਆ?
ਹਾਂਜੀ ਹਾਂਜੀ।
ਠੀਕ ਹੈ।